ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਵੀਡੀਓ ਜਿਹੜੀ ਗੱਲਬਾਤ ਕਰਾਂਗੇ ਆਪਾਂ ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਮੋਹਾਲੀ ਦੇ ਵਿੱਚ, ਜਿਵੇਂ ਕਿ ਵੈਕੈਂਸੀਆਂ ਨਿਕਲੀਆਂ ਐਸਐਸਸੀ ਨਗਰ ਦੇ ਵਿੱਚ ਹੈਗੀ, ਕਚਹਿਰੀ ਵਿੱਚ ਬਹੁਤ ਵੱਡੀਆਂ ਪੋਸਟਾਂ ਨਿਕਲੀਆਂ ਨੇ, ਬਹੁਤ ਵਧੀਆ ਪੋਸਟਾਂ ਹਨ ਜੀ, ਜਿਨ੍ਹਾਂ ਦੀ ਤੁਹਾਨੂੰ ਮੈਂ ਦੱਸਦਾ ਕੋਈ ਵੀ ਫੀਸ ਨਹੀਂ ਹੈਗੀ ਜੀ। ਤੇ ਇਹ ਜਿਹੜੀ ਪੋਸਟਾਂ ਨੇ ਪੀਐਨ ਤੇ ਚੌਕੀਦਾਰ ਦੇ, ਇਹਦੇ ਕੋਈ ਪੇਪਰ ਨਹੀਂ ਹੋਣਾ, ਸਿੱਧੀ ਇੰਟਰਵਿਊ ਤੁਹਾਡੀ ਭਰਤੀ ਹੋਣੀ ਆ। ਹਾਂਜੀ, ਇਸ ਵੀਡੀਓ ਵਿੱਚ ਜਿਹੜੀ ਗੱਲਬਾਤ ਕਰਾਂਗੇ, ਜਿਹੜੇ ਫਾਰਮ ਨੇ ਤੁਸੀਂ ਕਿਸ ਤਰ੍ਹਾਂ ਭਰ ਸਕਦੇ ਹੋਗੇ, ਪੂਰੀ ਡਿਟੇਲ 'ਚ ਗੱਲ ਕਰਾਂਗੇ ਜੀ। ਤੇ ਇਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਆਫੀਸ਼ੀਅਲ ਵੈਬਸਾਈਟ ਯਾਨੀ ਕਿ ਤੇ ਵੀ ਤੁਸੀਂ ਜਾਓਗੇ, ਉਦੋਂ ਆਫੀਸ਼ੀਅਲ ਆਪਾਂ ਨੋਟੀਫਿਕੇਸ਼ਨ ਚੈੱਕ ਕਰਾਂਗੇ। ਉਦੋਂ ਪਹਿਲਾਂ ਤੁਸੀਂ ਸਾਡੀ sarkariposta ਵੈਬਸਾਈਟ ਤੇ ਆਓਗੇ। ਆਉਣ ਤੋਂ ਬਾਅਦ ਤੁਸੀਂ ਇੱਥੇ ਦੇਖੋਗੇ ਕਿ ਇਹ ਪੰਜਾਬ ਸੈਕਸ਼ਨ ਦੇ ਵਿੱਚ ਕੀ ਹੈ, ਐਸਐਸ ਨਗਰ ਦੀ ਰਿਕਰੂਟਮੈਂਟ ਆਈ ਹੋਈ ਹੈ, ਠੀਕ ਹੈ ਜੀ।
ਵੀਰੇ, ਮਾੜਾ ਜਿਹਾ ਆਹ ਦੇਖ, ਮੈਂ ਆਧਾਰ ਕਾਰਡ ਬਣਵਾਉਣਾ ਅਟੈਚ ਹੈਗਾ।
ਜੋ ਰਿਕਰੂਟਮੈਂਟ ਆਈ ਹੈ, ਇਸ ਤੇ ਆਪਾਂ ਕਲਿੱਕ ਕਰਾਂਗੇ ਤਾਂ ਸਭ ਤੋਂ ਪਹਿਲਾਂ ਆਪਾਂ ਆਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਾਂਗੇ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਜੀ, ਠੀਕ ਹੈ ਜੀ।
2000।
ਇਸ ਤਰ੍ਹਾਂ ਆਪਾਂ ਆਫੀਸ਼ੀਅਲ ਵੈਬਸਾਈਟ ਤੇ ਆ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਲਿਆ ਜੀ, ਜਿਸ ਦੇ ਵਿੱਚ ਤੁਸੀਂ ਚੈੱਕ ਕਰੋਗੇ ਡਿਟੇਲ ਸਾਰੀ ਹੀ ਕਿ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਜੋ ਐਸਐਸ ਨਗਰ ਮੋਹਾਲੀ, ਠੀਕ ਹੈ, ਐਸਐਸ ਨਗਰ ਵਿੱਚ ਪੋਸਟਾਂ ਨਿਕਲੀਆਂ ਨੇ ਜੀ, ਜਿਨ੍ਹਾਂ ਦਾ ਅਪਲਾਈ ਕਰਨ ਦਾ ਜਿਹੜਾ ਮੋਡ ਆਫਲਾਈਨ ਹੈਗਾ ਗਾ, ਠੀਕ ਹੈ ਜੀ। ਟੋਟਲ ਪੋਸਟਾਂ ਦੀ ਗੱਲ ਕਰੀਏ, 34 ਪੋਸਟਾਂ ਨੇ ਪੀਐਨ ਤੇ ਚੌਕੀਦਾਰ ਦੀਆਂ, ਕਲਾਸ 4 ਦੀਆਂ ਪੋਸਟਾਂ ਨੇ। ਇਹ ਰੈਗੂਲਰ ਬੇਸ ਭਰਤੀ ਹੈ ਜੀ ਇਹ, ਠੀਕ ਹੈ ਜੀ, ਰੈਗੂਲਰ ਭਰਤੀ ਹੈ। ਤੇ ਜਿਹਦੇ ਵਿੱਚ ਕਿ ਜਨਰਲ ਦੀਆਂ ਪੋਸਟਾਂ 7 ਨੇ ਜੀ, ਜਨਰਲ ਡਬਲਯੂ ਇੱਕ। ਇਸ ਤਰ੍ਹਾਂ ਤੁਸੀਂ ਕੈਟਾਗਰੀ ਵਿੱਚ ਦੋਸਤੋ ਚੈੱਕ ਕਰ ਲਓ। ਜੇ ਮੈਂ ਕੱਲ੍ਹ ਡਿਟੇਲ ਦੱਸੂਗਾ, ਵੀਡੀਓ ਲੰਬੀ ਹੋਏਗਾ, ਪਲੀਜ਼ ਤੁਸੀਂ ਇੱਕ ਵਾਰੀ ਇਹਨੂੰ ਚੈੱਕ ਕਰਕੇ ਦੇਖ ਸਕਦੇ ਹੋ ਵੀ ਐਕਸ ਕਿਹੜੀ ਕੈਟਾਗਰੀ ਲਈ ਕਿੰਨੀ ਕਿੰਨੀ ਪੋਸਟਾਂ ਰੱਖੀਆਂ ਗਈਆਂ ਨੇ, ਠੀਕ ਹੈ ਜੀ।
ਹੈ। 99
ਉਸ ਤੋਂ ਬਾਅਦ ਗੱਲ ਕਰਾਂਗੇ ਨੈਕਸਟ ਜੀ, ਉਹ ਇਸ ਤਰ੍ਹਾਂ ਦੀ
199 99 159 83 032।
ਜੋ ਕੀ ਹੈ ਪੇ ਸਕੇਲ ਹੋਣਾਗਾ ਉਹ 18,000 ਤੋਂ, ਠੀਕ ਹੈ ਜੀ, ਜੋ ਸਟਾਰਟਿੰਗ ਹੋਣਾ 18,000 ਤੋਂ ਲੈ ਕੇ।
ਇਹੀ ਹੈ। ਅਟੈਚ ਹੈ।
ਉਸ ਤੋਂ ਬਾਅਦ ਗੱਲ ਕਰੀਏ ਜੀ ਐਜੂਕੇਸ਼ਨ ਪੜ੍ਹਾਈ, ਤਾਂ ਤੁਹਾਨੂੰ ਜਿਹੜੀ ਇਹ ਪੜ੍ਹਾਈ ਹੈ, ਯਾਨੀ ਕਿ ਮਿਡਲ ਪਾਸ, ਯਾਨੀ ਕਿ 8ਵੀਂ ਪਾਸ ਜੇਕਰ ਤੁਹਾਡੀ ਕੀਤੀ ਹੋਈ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੈਗੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਏਜ ਲਿਮਟ 18 ਤੋਂ 35 ਸਾਲ ਦੀ ਜਿਹੜੀ ਏਜ ਲਿਮਟ ਹੈਗੀ ਹੈ ਜੀ ਅਪਲਾਈ ਕਰਨ ਲਈ। ਤਾਂ ਉਸ ਤੋਂ ਬਾਅਦ ਜੇ ਏਜ ਰਿਲੈਕਸੇਸ਼ਨ ਦੀ ਗੱਲ ਕਰੀਏ ਤਾਂ ਜੀ ਜਿਹੜੇ ਐਸਸੀ ਨੇ ਸਰ, ਉਹਨਾਂ ਨੂੰ ਇਹ 'ਚ 5 ਸਾਲ ਦੀ ਛੋਟ ਮਿਲ ਜਾਂਦੀ ਹੈ ਜੀ। ਇਸੇ ਤਰ੍ਹਾਂ ਗੱਲ ਕਰੀਏ BCA ਨੂੰ, ਇੱਥੇ 3 ਸਾਲ ਦੀ ਛੋਟ ਮਿਲ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਜੋ ਉਸ ਤੋਂ ਬਾਅਦ ਅਪਲਾਈ ਕਰਨ ਤੋਂ ਬਾਅਦ ਜੋ ਮੂਡ ਯਾਨੀ ਕਿ ਇਹਦਾ ਇੰਟਰਵਿਊ ਹੋਣਾਗਾ, ਉਹ ਕਿਸ ਤਰ੍ਹਾਂ ਹੋਣਾਗਾ, ਉਹ ਕੀ ਆ, 10 ਵਜੇ ਸਟਾਰਟ ਹੋ ਜਾਣਾ ਸਵੇਰੇ। ਉਹ ਟਾਈਮਿੰਗ ਅਲਫਾਬੈਟਿਕ ਦੇ ਹਿਸਾਬ ਨਾਲ ਹੋਣੀ ਹੈ ਜੀ, ਉਹ ਤੁਸੀਂ ਅਲਫਾਬੈਟਿਕ ਹਿਸਾਬ ਚੈੱਕ ਕਰ ਸਕਦੇ ਹੋਗੇ। ਜਿਨ੍ਹਾਂ ਦਾ ਨਾਮ A ਤੋਂ ਲੈ ਕੇ C ਦੇ ਵਿੱਚ ਆਉਂਦਾ ਹੈਗਾ, ਉਹਨਾਂ ਦਾ ਇੰਟਰਵਿਊ 26/5/2025 ਨੂੰ ਹੋਣਾ। ਇਸੇ ਤਰ੍ਹਾਂ ਜਿਨ੍ਹਾਂ ਦਾ ਨਾਮ D ਤੋਂ ਲੈ ਕੇ G ਦੇ ਵਿੱਚ ਆਉਂਦਾ ਹੈਗਾ, ਉਹਨਾਂ ਦਾ ਹੈਗਾ 27 ਨੂੰ ਇੰਟਰਵਿਊ ਹੋਣਾ। ਇਸੇ ਤਰ੍ਹਾਂ ਜਿਨ੍ਹਾਂ ਦਾ ਨਾਮ H ਤੋਂ ਲੈ ਕੇ J ਦੇ ਵਿੱਚ ਨਾਮ ਆਉਂਦਾ, 28/5/2025 ਨੂੰ ਇੰਟਰਵਿਊ ਹੋਣਾ। ਯਾਨੀ ਕਿ ਤੁਸੀਂ ਇਸ ਤਰ੍ਹਾਂ ਅਲਫਾਬੈਟਿਕ ਇੰਟਰਵਿਊ ਹੋਣਾ, ਆਪਣਾ ਨਾਮ ਦੇ ਅਕੋਰਡਿੰਗ ਤੁਸੀਂ ਡੇਟ ਚੈੱਕ ਕਰ ਸਕਦੇ ਹੋ, ਉਸ ਤਰ੍ਹਾਂ ਅਸੀਂ ਜਾਣਾ ਗਾ, ਠੀਕ ਹੈ ਜੀ। ਤੁਹਾਨੂੰ ਇੰਟਰਵਿਊ ਲਈ ਕੋਈ ਵੀ ਡੀਏ ਫੰਡ ਨਹੀਂ ਦਿੱਤਾ ਜਾਣਾ। ਟਾਈਮ ਤੁਸੀਂ ਪਹੁੰਚ ਸਕਦੇ 10 ਵਜੇ, ਜੋ ਪਹੁੰਚਣਾ ਗਾ ਐਡਰੈਸ ਇਹ, ਠੀਕ ਹੈ ਜੀ, ਐਸਐਸ ਨਗਰ 'ਚ। ਉਸ ਤੋਂ ਬਾਅਦ ਨੀਚੇ ਆਪਾਂ ਗੱਲ ਕਰਾਂਗੇ ਜਿਹੜੇ ਫਾਰਮ ਨੇ ਜੀ, ਇਹ 17 ਮਈ ਤੱਕ ਯਾਨੀ ਕਿ ਪਹੁੰਚਣੇ ਚਾਹੀਦੇ ਨੇ। 5 ਵਜੇ ਤੋਂ ਬਾਅਦ ਤੁਹਾਡੇ ਫਾਰਮ ਰਿਸੀਵ ਨਹੀਂ ਕੀਤੇ ਜਾਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਆਪਾਂ ਗੱਲ ਕਰਾਂਗੇ ਪਰਫਾਰਮਾ, ਉਹਨੂੰ ਵੀ ਡਾਊਨਲੋਡ ਕਰਾਂਗੇ ਜੀ। ਉਹਦੇ ਲਈ ਆਪਾਂ ਜਿਹੜੀ ਦੁਬਾਰਾ ਇੱਕ ਨੋਟੀਫਿਕੇਸ਼ਨ ਤੇ ਕਲਿੱਕ ਕਰਾਂਗੇ, ਉਹ ਐਪਲੀਕੇਸ਼ਨ ਫਾਰਮ, ਤਾਂ ਉੱਥੋਂ ਉਹਨੂੰ ਆਪਾਂ ਭਰ ਕੇ ਜੀ ਨਾਲ ਦੇਖੋ ਇੱਥੇ ਅੱਗੇ ਪਰਫਾਰਮਾ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਾਂਗੇ, ਆਪਾਂ ਉਸ ਵੈਬਸਾਈਟ ਤੇ ਆ ਗਏ। ਇਹ ਪਰਫਾਰਮਾ ਡਾਊਨਲੋਡ ਕਰ ਲੈਣਾ ਗਾ। ਪਰਫਾਰਮਾ ਡਾਊਨਲੋਡ ਕਰਕੇ ਇਹਦੇ ਨਾਲ ਆਪਣੇ ਜੋ 8ਵੀਂ 10ਵੀਂ ਦਾ ਸਰਟੀਫਿਕੇਟ ਨਾਲ ਲਾ ਕੇ ਜੀ, ਹੋਰ ਫੋਟੋ ਆਪਣੀ ਦੋ ਫੋਟੋ ਪਾਸਪੋਰਟ ਲਾ ਕੇ, ਆਧਾਰ ਕਾਰਡ, ਕਾਸਟ, ਕੋਈ ਐਕਸਪੀਰੀਅੰਸ ਕੈਟਾਗਰੀ ਸਰਟੀਫਿਕੇਟ ਹੈਗਾ, ਉਹਨੂੰ ਤੁਸੀਂ ਨਾਲ ਅਟੈਚ ਕਰ ਦੇਣਾ ਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇਹਨੂੰ ਐਡਰੈਸ 'ਤੇ ਜਿਹੜਾ ਤੁਸੀਂ ਕੀ ਹੈ, ਤੁਸੀਂ ਐਡਰੈਸ ਨੋਟ ਕਰ ਲਓ ਜੀ। ਇਸ ਐਡਰੈਸ 'ਤੇ ਯਾਨੀ ਕਿ ਭੇਜ ਦੇਣਾ। ਨੋਟੀਫਿਕੇਸ਼ਨ ਜੀ ਦੋਸਤੋ ਚੈੱਕ ਕਰੋ, ਐਡਰੈਸ ਜਿਹੜਾ ਹੈਗਾ, ਨੈਟਵਰਕ ਥੋੜ੍ਹੀ ਇਸ਼ੂ ਆ ਰਿਹਾ ਹੈਗਾ, ਠੀਕ ਹੈ। ਇਸ ਐਡਰੈਸ 'ਤੇ ਤੁਸੀਂ ਭੇਜ ਸਕਦੇ ਹੋ। ਤਾਂ ਯਾਨੀ ਕਿ ਇਸ ਲਿੰਕ 'ਤੇ ਜਾਓਗੇ ਜੀ ਤੁਸੀਂ, ਨੀਚੇ ਦੱਸਦਾ ਤੁਹਾਨੂੰ ਆਫਲਾਈਨ ਅਪਲਾਈ 'ਤੇ, ਤੁਹਾਨੂੰ ਇਸ ਤਰ੍ਹਾਂ ਦਾ ਇੱਥੇ ਜਾ ਕੇ ਆਫੀਸ਼ੀਅਲ ਵੈਬਸਾਈਟ ਤੁਸੀਂ ਆ ਜਾਓਗੇ। ਇੱਥੇ ਤੁਸੀਂ ਇਸ 'ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਜਿਹੜਾ ਪੇਜ ਆ ਜਾਣਾ ਗਾ। ਥੋੜ੍ਹਾ ਜਿਹਾ ਮੇਰੇ ਕੋਲ ਨੈਟਵਰਕ ਇਸ਼ੂ ਹੋ ਰਿਹਾ ਤਾਂ ਕਿ ਵੀਡੀਓ ਡਾਊਨ ਨਹੀਂ ਹੋ ਰਿਹਾ। ਤਾਂ ਤੁਸੀਂ ਉਹ ਪਰਫਾਰਮਾ ਤੁਸੀਂ ਬਾਏ ਪੋਸਟ ਯਾਨੀ ਕਿ ਡਾਕ ਰਾਹੀਂ ਤੁਸੀਂ ਜਮ੍ਹਾਂ ਕਰਵਾ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਇਹ ਬਹੁਤ ਵਧੀਆ ਭਰਤੀ ਹੈ ਜੀ। ਇਹਦੇ ਵਿੱਚ ਜੋ ਵੀ ਕੈਂਡੀਡੇਟ ਨੇ ਇੰਟਰਸਟ ਅਪਲਾਈ ਕਰ ਸਕਦੇ ਨੇ। ਇਹਦੀ ਇੰਟਰਵਿਊ ਬੇਸ ਭਰਤੀ ਹੈ, ਕੋਈ ਇਹਦਾ ਪੇਪਰ ਨਹੀਂ ਹੋਣਾ ਜੀ। ਬਹੁਤ ਵਧੀਆ ਵੈਕੈਂਸੀ ਹੈ ਤੇ ਜੋ ਵੀ ਯਾਨੀ ਕਿ ਭਰਤੀ ਲਈ ਜਾਣਾ ਚਾਹੁੰਦੇ ਨੇ, ਅਪਲਾਈ ਹੁਣ ਤੋਂ ਕਰ ਦਿਓ ਥੋੜ੍ਹੀ ਜਿਹੀ, ਠੀਕ ਹੈ। ਦਿਨ ਸਾਰੇ ਦੋ ਰਹਿ ਗਏ, ਜਿਵੇਂ ਕਿ ਤੁਹਾਨੂੰ ਦੱਸਦਾ ਜੀ, 15 ਤਰੀਕ, 2 ਦਿਨ ਰਹਿ ਗਏ। 5 ਵਜੇ ਤੋਂ ਪਹਿਲਾਂ ਤੁਹਾਡੇ ਫਾਰਮ ਨੇ ਉਹ ਪਹੁੰਚਣੇ ਚਾਹੀਦੇ ਨੇ ਜੀ, ਠੀਕ ਹੈ ਜੀ। ਫਸਟ ਟਾਈਮ ਚੈਨਲ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।